ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਵਾਰ ਗੁਰਬਾਣੀ ਵੀਚਾਰ ਅਨੁਸਾਰ ਜਪਜੀ ਸਾਹਿਬ ਜੀ ਦੀ ਸੰਪੂਰਨ ਕਥਾ ਆਪ ਜੀ ਸਰਵਣ ਕਰ ਚੁੱਕੇ ਹੋ। ਅੱਜ ਆਪਾਂ ਇਸ ਤੋਂ ਅੱਗੇ ਸੋ ਦਰ ਦੀ ਪੌੜੀ, ਜੋ ਸ਼ਬਦ ਰੂਪ ਵਿੱਚ ਸਤਿਗੁਰੂ ਜੀ ਨੇ ਰਾਗ ਦਾ ਨਾਮ ਲਿਖ ਕੇ ਅੰਕਿਤ ਕੀਤੀ ਹੈ, ਉਸ ਦੀ ਸੰਖੇਪ ਵਿਚਾਰ ਕਰਨੀ ਹੈ। ਉਂਝ ਇਸ ਪੌੜੀ ਦੀ ਵਿਚਾਰ ਜਪਜੀ ਦੀ ਪਾਵਨ ਬਾਣੀ ਵਿੱਚ ਵੀ ਹੋ ਚੁੱਕੀ ਹੈ, ਕੇਵਲ ਕੁਝ ਲਫ਼ਜ਼ਾਂ ਦਾ ਅੰਤਰ ਹੈ, ਭਾਵ ਉਹੀ ਨੇ। ਸਤਿਗੁਰੂ ਉਚਾਰਨ ਕਰਦੇ ਨੇ, ਸੋ ਦਰ ਰਾਗ ਆਸਾ ਮਹਲਾ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਮਤਲਬ ਹੈ ਉਹ ਦਰ, ਉਹ ਦਰ ਤੋਂ ਭਾਵ ਹੈ ਪਰਮਾਤਮਾ ਦਾ ਦਰ। ਇੱਕ ਅੰਤਰ ਇਸ ਪੌੜੀ ਵਿੱਚ ਆਰੰਭ ਵਿੱਚ ਹੀ ਆ ਜਾਂਦਾ ਹੈ ਕਿ ਤੇਰਾ ਸ਼ਬਦ, ਸੋ ਦਰ ਤੇਰਾ ਕਿਹਾ। ਇੱਥੇ ਸਿੱਧੀ ਗੱਲ ਪਰਮਾਤਮਾ ਨਾਲ ਹੈ। ਮਤਾਂ ਕੋਈ ਸੋਚੇ ਕਿਸੇ ਤੀਜੇ ਦੀ ਗੱਲ ਕਰ ਰਹੇ ਹਾਂ, ਦੂਜੇ ਨਾਲ ਕਰ ਰਹੇ ਹਾਂ, ਉਸ ਵਿੱਚ ਕੁਝ ਵਾਧਾ ਘਾਟਾ ਵੀ ਹੋ ਸਕਦਾ ਹੈ ਆਮ ਦੁਨੀਆ ਦੀ ਰੀਤੀ ਵਿੱਚ। ਜੇ ਅਸੀਂ ਕਿਸੇ ਦੀ ਵਡਿਆਈ ਕਰਦੇ ਹਾਂ ਉਹ ਵਧਾ ਕੇ, ਜੇ ਨਿੰਦਿਆ ਕਰਦੇ ਹਾਂ ਉਹ ਵੀ ਵਧਾ ਕੇ। ਪਰ ਗੁਰੂ ਨਾਨਕ ਸਾਹਿਬ ਪਹਿਲੀ ਗੱਲ ਹੈ ਵਧਾ ਕੇ ਗੱਲ ਕਰਦੇ ਨਹੀਂ। ਦੂਜੀ ਬਾਤ ਹੈ ਨਿਰੰਕਾਰ ਦੀ ਗੱਲ ਕਰ ਰਹੇ ਹਨ, ਨਿਰੰਕਾਰ ਦੇ ਹੀ ਨਾਲ ਕਰ ਰਹੇ ਹਨ। ਇਸੇ ਲਈ ਕਹਿੰਦੇ ਨੇ ਤੇਰਾ। ਇਸ ਡਾਇਰੈਕਟ ਪਰਮਾਤਮਾ ਨਾਲ ਕੀਤੀ ਗਈ ਗੱਲਬਾਤ ਹੈ। ਸੋ ਦਰ ਪਰਮਾਤਮਾ ਦੇ ਦਰ ਦੀ ਚਰਚਾ ਹੈ। ਰਾਗ ਆਸਾ ਵਿੱਚ ਗਾਇਨ ਕਰਨ ਲਈ ਸਤਿਗੁਰੂ ਜੀ ਨੇ ਤਾਕੀਦ ਕੀਤੀ ਹੈ। ਤੇ ਆਸਾ ਰਾਗ ਉਂਝ ਅੰਮ੍ਰਿਤ ਵੇਲੇ ਦਾ ਰਾਗ ਹੈ, ਰਾਤ ਦੇ ਚੌਥੇ ਪਹਿਰ ਵਿੱਚ ਗਾਇਨ ਕੀਤਾ ਜਾਂਦਾ ਹੈ। ਗੁਰਮਤਿ ਪ੍ਰਣਾਲੀ ਵਿੱਚ ਸ਼ਾਮ ਨੂੰ ਵੀ ਗਾਇਨ ਕੀਤਾ ਜਾਂਦਾ ਹੈ। ਇਸ ਲਈ ਰਹਿਰਾਸ ਦੇ ਪਾਠ ਤੋਂ ਪਹਿਲਾਂ ਸੋ ਦਰ ਦੀ ਪੌੜੀ ਦਾ ਗਾਇਨ ਵੀ ਕੀਤਾ ਜਾਂਦਾ ਹੈ ਔਰ ਇਹ ਰਾਗ ਆਸਾ ਵਿੱਚ ਹੈ।
ਮਹਲਾ ਸ਼ਬਦ ਦੇ ਸੰਬੰਧ ਵਿੱਚ ਤਿੰਨ ਰੂਪ ਪ੍ਰਚਲਿਤ ਰਹੇ ਨੇ। ਕੁਝ ਪ੍ਰਾਚੀਨ ਵਿਦਵਾਨ ਹਾਹੇ ਨੂੰ ਸਿਹਾਰੀ ਲਗਾ ਕੇ ਬੋਲਣ ਵਾਲੀ ਕੋਸ਼ਿਸ਼ ਵੀ ਕਰਦੇ ਰਹੇ ਕਿ ਮਹਿਲਾ ਹੈ। ਗੁਰਬਾਣੀ ਸਤਿਗੁਰੂ ਜੀ ਨੇ ਇਸਤਰੀ ਰੂਪ ਵਿੱਚ ਪ੍ਰਮਾਤਮਾ ਨੂੰ ਕੰਤ ਆਖ ਕੇ ਉਚਾਰਨ ਕੀਤੀ ਹੈ, ਇਹ ਉਹਨਾਂ ਦਾ ਖਿਆਲ ਸੀ। ਫਿਰ ਮਹੱਲਾ ਸ਼ਬਦ ਵੀ ਕਿਉਂਕਿ ਘਰ ਵੀ ਅੱਗੇ ਆਉਂਦੇ ਨੇ ਤੇ ਅਰਥ ਹੀ ਹੋਰ ਬਣਾ ਲਿਆ ਗਿਆ, ਮਹੱਲਾ ਵੀ ਉਚਾਰਨ ਕੀਤਾ ਜਾਂਦਾ ਰਿਹਾ, ਜੋ ਕਿ ਅੱਜ ਤੱਕ ਬਹੁਤ ਪ੍ਰਚਲਿਤ ਹੈ। ਮਹਿਲਾ ਸ਼ਬਦ ਅੱਜ ਕੱਲ੍ਹ ਪ੍ਰਚਲਿਤ ਨਹੀਂ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਬਹੁਤ ਰਿਸਰਚ ਕਰਕੇ ਜੋ ਲਫ਼ਜ਼ ਸਾਡੇ ਸਾਹਮਣੇ ਰੱਖਿਆ ਹੈ, ਉਹ ਹੈ ਮਹਲਾ। ਮਹਲਾ ਦਾ ਅਰਥ ਹੈ ਸਰੀਰ, ਜਾਮਾ। ਗੁਰਬਾਣੀ ਅੰਦਰ ਸਪਸ਼ਟ ਫਰਮਾਨ ਆਇਆ ਹੈ ਕਿ ਜੋਤ ਓਹਾ ਜੁਗਤ ਸਾਏ, ਸਹ ਕਾਇਆ ਫੇਰ ਪਲਟੀਐ। ਜੋਤ ਉਹੀ ਹੈ, ਰੱਬੀ ਜੋਤ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਪਹਿਲੇ ਜਾਮੇ ਵਿੱਚ, ਗੁਰੂ ਅੰਗਦ ਸਾਹਿਬ ਜੀ ਦੇ ਰੂਪ ਵਿੱਚ ਦੂਜੇ ਜਾਮੇ ਵਿੱਚ ਤੇ ਇਉਂ ਅਗਾਂਹ ਤੋਂ ਅਗਾਂਹ। ਜੋਤ ਉਹੀ ਹੈ, ਸਰੀਰ ਬਦਲੇ ਨੇ। ਇਸ ਲਈ ਸਰੀਰ ਦੀ ਪਹਿਚਾਣ ਸਾਨੂੰ ਸਮਝਾ ਦਿੱਤੀ ਗਈ ਹੈ ਕਿ ਮਹੱਲਾ ਪਹਿਲਾ ਹੈ, ਮਹੱਲਾ ਦੂਜਾ ਹੈ, ਮਹੱਲਾ ਤੀਜਾ ਹੈ, ਮਹੱਲਾ ਚੌਥਾ ਹੈ ਜਾਂ ਪੰਜਵਾਂ ਹੈ ਜਾਂ ਨੌਵਾਂ ਹੈ। ਜੋਤ ਉਹੀ ਹੈ। ਇਸ ਲਈ ਜਿੱਥੇ ਵੀ ਨਾਮ ਆਇਆ ਹੈ ਉਚਾਰਨ ਵਾਲੇ ਦਾ, ਉੱਥੇ ਨਾਨਕ ਨਾਮ ਆਇਆ ਹੈ, ਕਿਉਂਕਿ ਸ਼ਬਦ ਜੋਤ ਤੋਂ ਪੈਦਾ ਹੋਇਆ ਹੈ। ਸਤਿਗੁਰੂ ਜੀ ਨੇ ਮਹੱਲਾ ਪਹਿਲਾ ਆਖਿਆ ਹੈ, ਮਤਲਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪਹਿਲੇ ਜਾਮੇ ਵਿੱਚ ਇਹ ਬਚਨ ਉਚਾਰਨ ਕੀਤੇ ਨੇ। ਮਹੱਲਾ ਸ਼ਬਦ ਦਾ ਇੱਕ ਪ੍ਰਮਾਣ ਵਿਸ਼ੇਸ਼ ਤੌਰ ਤੇ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਦਿੱਤਾ ਹੈ। ਜਦ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਚਾ ਕਰਦੇ ਹਨ ਤਾਂ ਉੱਥੇ ਉਹ ਆਖਦੇ ਨੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰ ਉਪਕਾਰੀ, ਪੁੱਛਨ ਸਿੱਖ ਅਰਦਾਸ ਕਰ। ਇੱਥੇ ਆ ਕੇ ਜ਼ਿਕਰ ਆਇਆ, ਸਿੱਖਾਂ ਨੇ ਬਦਲਿਆ ਸਰੂਪ ਦੇਖਿਆ ਸ਼ਸਤਰਧਾਰੀ ਸਤਿਗੁਰੂ ਜੀ। ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋ ਚੁੱਕੀ ਸੀ ਤੇ ਸਤਿਗੁਰੂ ਜੀ ਭਾਂਪਦੇ ਸਨ ਕਿ ਜੇ ਜ਼ੁਲਮ ਨੂੰ ਠੱਲ੍ਹ ਪਾਉਣੀ ਹੈ ਤਾਂ ਹੁਣ ਜ਼ਰੂਰਤ ਹੈ ਕਿ ਸ਼ਮਸ਼ੀਰੇ ਦਸਤ ਦਾ ਮੌਕਾ ਆ ਗਿਆ ਹੈ, ਹੁਣ ਹਥਿਆਰ ਚੁੱਕਣੇ ਪੈਣਗੇ। ਤੇ ਸ਼ਸਤਰਧਾਰੀ ਸਤਿਗੁਰੂ ਜੀ ਨੂੰ ਤੱਕ ਕੇ ਸਿੱਖਾਂ ਨੇ ਵੀ ਪ੍ਰਸ਼ਨ ਕੀਤਾ ਸੀ, ਇਹ ਰੂਪ ਇਤਨਾ ਬਦਲ ਗਿਆ। ਉੱਥੇ ਭਾਈ ਗੁਰਦਾਸ ਜੀ ਨੇ ਆਖਿਆ ਹੈ, ਪੁੱਛਨ ਸਿੱਖ ਅਰਦਾਸ ਕਰ, ਛੇ ਮਹਲਾਂ ਤੱਕ ਦਰਸ ਨਿਹਾਰੀ। ਅਸੀਂ ਸਤਿਗੁਰੂ ਛੇਆਂ ਮਹਿਲਾਂ ਤੱਕ, ਭਾਵ ਛੇਵੇਂ ਸਰੂਪ ਤੱਕ ਦਰਸ਼ਨ ਕਰ ਰਹੇ ਹਾਂ। ਮੈਂ ਮਹਲਾ ਸ਼ਬਦ ਹੀ ਇਸ ਪੌੜੀ ਵਿੱਚੋਂ ਵਿਸ਼ੇਸ਼ ਤੌਰ ਤੇ ਆਪ ਨਾਲ ਸਾਂਝਾ ਕਰਨਾ ਚਾਹੁੰਦਾ ਸਾਂ। ਛੇ ਮਹਲਾਂ ਤੱਕ ਦਰਸ ਨਿਹਾਰੀ, ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਵ ਉਸਾਰ ਖਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਸੋ ਇਹ ਸਰੀਰ ਪਹਿਲਾ, ਜਾਮਾ ਪਹਿਲਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਬਚਨ ਉਚਾਰਨ ਕੀਤੇ ਹਨ। ਉਂਝ ਸੋ ਦਰ ਦਾ ਸ਼ਾਮ ਨੂੰ ਪਾਠ ਪ੍ਰਚਲਿਤ ਹੋ ਗਿਆ ਸੀ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਹੀ, ਜਦ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਦੇ ਰੂਪ ਵਿੱਚ ਕਰਤਾਰਪੁਰ ਮੌਜੂਦ ਸਨ। ਇਸ ਦਾ ਜ਼ਿਕਰ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤਾ ਹੈ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਇਸੇ ਪੌੜੀ ਵਿੱਚ ਕਹਿੰਦੇ ਨੇ, ਉਲਟੀ ਗੰਗ ਵਹਾਈਓਨ ਗੁਰ ਅੰਗਦ ਸਿਰ ਉੱਪਰ ਧਾਰਾ। ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਗੁਰੂ ਗੱਦੀ ਸੌਂਪ ਦਿੱਤੀ, ਜੋ ਇੱਕ ਸਿੱਖ ਦੇ ਰੂਪ ਵਿੱਚ ਆਏ ਸਨ। ਪੁੱਤਰੀਂ ਕੌਲ ਨਾ ਪਾਲਿਆ, ਬੱਚਿਆਂ ਨੇ ਹੁਕਮ ਨਹੀਂ ਮੰਨਿਆ ਸਾਹਿਬਜ਼ਾਦਿਆਂ। ਮਨ ਖੋਟੇ ਆਕੀ ਨਿਸਿਆਰਾ, ਬਾਣੀ ਮੁਖੋਂ ਉਚਾਰੀਐ, ਹੋਇ ਰੁਸ਼ਨਾਈ ਮਿਟੈ ਅੰਧਿਆਰਾ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਅੱਗੇ ਭਾਈ ਸਾਹਿਬ ਕਹਿੰਦੇ ਨੇ, ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਅੰਮ੍ਰਿਤ ਵੇਲੇ ਜਪਜੀ ਸਾਹਿਬ ਦਾ ਪਾਠ ਮਰਿਆਦਾ ਬਣ ਗਈ ਸੀ ਤੇ ਸੋ ਦਰ ਦਾ ਪਾਠ ਕੀਰਤਨ, ਆਰਤੀ ਕੀਰਤਨ, ਇਹ ਸ਼ਾਮ ਦੀ ਮਰਿਆਦਾ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਪ੍ਰਚਲਿਤ ਹੋ ਗਈ। ਤੋ ਸਤਿਗੁਰੂ ਜੀ ਨੇ ਇਸ ਸ਼ਬਦ ਅੰਦਰ ਜਾਂ ਇਸ ਪੌੜੀ ਕਹਿ ਲਓ, ਪੌੜੀ ਵਿੱਚ ਨਿਰੰਕਾਰ ਨਾਲ ਸਿੱਧੀ ਵਾਰਤਾਲਾਪ ਕੀਤੀ ਹੈ ਤੇ ਉਸ ਦਰ ਦੀ ਚਰਚਾ ਕੀਤੀ ਹੈ। ਹਜ਼ੂਰ ਫਰਮਾਉਂਦੇ ਨੇ, ਪਹਿਲੇ ਮੰਗਲ ਹੈ ਉਸ ਇੱਕ ਨਿਰੰਕਾਰ ਦਾ ਜੋ ਸਾਰੇ ਆਕਾਰਾਂ ਵਿੱਚ ਰਮਿਆ ਹੋਣ ਦੇ ਬਾਵਜੂਦ ਵੀ ਸਭ ਤੋਂ ਨਿਆਰਾ ਹੈ, ਨਿਰਲੇਪ ਹੈ, ਤੇ ਸਤਿਗੁਰ ਪੂਰੇ ਦੀ ਕਿਰਪਾ ਨਾਲ ਉਸ ਦੀ ਪ੍ਰਾਪਤੀ ਹੁੰਦੀ ਹੈ। ਉਹ ਇੱਕ ਹੈ, ਲਾਸਾਨੀ ਹੈ। ਤੋ ਸਤਿਗੁਰੂ ਉਚਾਰਨ ਕਰਦੇ ਨੇ, ਸੋ ਦਰ ਤੇਰਾ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਜਦ ਤੇਰਾ ਸ਼ਬਦ ਆ ਗਿਆ ਹੈ, ਇੱਥੇ ਥਰਡ ਪਰਸਨ ਨਹੀਂ, ਸਿੱਧੀ ਗੱਲ ਹੋ ਰਹੀ ਹੈ ਨਿਰੰਕਾਰ ਨਾਲ। ਹੇ ਪ੍ਰਭੂ, ਤੇਰਾ ਦਰ ਕਿਹੋ ਜਿਹਾ ਹੈ, ਭਾਵ ਕਿੰਨਾ ਅਜੀਬੋ ਗਰੀਬ ਹੈ। ਤੇਰਾ ਘਰ ਕੈਸਾ ਹੈ ਜੋ ਅਚਰਜਤਾ ਨਾਲ ਭਰ ਦਿੰਦਾ ਹੈ, ਜਿੱਥੇ ਬੈਠ ਕੇ ਤੂੰ ਸਾਰਿਆਂ ਦੀ ਪ੍ਰਤਿਪਾਲਣਾ ਕਰਦਾ ਹੈ, ਲੁੱਕ ਆਫਟਰ ਕਰਦਾ ਹੈ, ਦੇਖਭਾਲ ਕਰਦਾ ਹੈ। ਜਿਵੇਂ ਜਿਵੇਂ ਲੋਕਾਂ ਦੇ ਖਿਆਲ ਸਨ ਨਿਰੰਕਾਰ ਦੇ ਸੰਬੰਧ ਵਿੱਚ, ਤਿਵੇਂ ਤਿਵੇਂ ਉਹ ਚਰਚਾ ਮੁੱਢ ਕਦੀਮਾਂ ਤੋਂ ਕਰਦੇ ਰਹੇ। ਕਿਸੇ ਆਖਿਆ ਉਹ ਸੱਤਵੇਂ ਆਕਾਸ਼ ਵਿੱਚ ਹੈ, ਕਿਸੇ ਨੇ ਕਿਹਾ ਉਸ ਦਾ ਸਥਾਨ ਸਵਰਗ ਵਿੱਚ ਹੈ, ਕਿਸੇ ਕੁਝ ਤੇ ਕਿਸੇ ਕੁਝ। ਹਜ਼ੂਰ ਕਹਿੰਦੇ ਨੇ ਹੈਰਾਨੀਜਨਕ ਹੈ, ਜਿੱਥੇ ਬੈਠ ਕੇ ਤੂੰ ਸਾਰਿਆਂ ਨੂੰ ਸੰਭਾਲਦਾ ਹੈ, ਕਿਸੇ ਦੀ ਯਾਦ ਕਦੀ ਭੁਲਾਈ ਨਹੀਂ, ਤੂੰ ਸਭ ਦਾ ਖਿਆਲ ਰੱਖਦਾ ਹੈ। ਪਰ ਉਸ ਦਰ ਤੇ ਘਰ ਦਾ ਆਨੰਦ ਭਾਵੇਂ ਗੂੰਗੇ ਦੀ ਮਠਿਆਈ ਵਾਲੀ ਬਾਤ ਹੀ ਸਹੀ, ਸਵਾਦ ਬਿਆਨ ਪੂਰਾ ਨਾ ਕੀਤਾ ਜਾਏ, ਪਰ ਮੈਂ ਚਰਚਾ ਕਰਦਾ ਹਾਂ, ਹੇ ਪ੍ਰਭੂ, ਵਾਜੇ ਤੇਰੇ ਨਾਦ ਅਨੇਕ ਅਸੰਖਾਂ, ਕੇਤੇ ਤੇਰੇ ਵਾਵਣਹਾਰੇ। ਤੇਰੇ ਦਰ ਤੇ ਕਿੰਨੇ ਪ੍ਰਕਾਰ ਦੇ ਕਿੰਨੇ ਵਾਜੇ ਵੱਜ ਰਹੇ ਹਨ, ਸੰਗੀਤ ਉਤਪੰਨ ਹੋ ਰਿਹਾ ਹੈ। ਸੰਗੀਤ ਦਾ ਸੰਬੰਧ ਵਿਸ਼ੇਸ਼ ਤੌਰ ਤੇ ਖੁਸ਼ੀ ਨਾਲ ਹੈ, ਆਨੰਦ ਨਾਲ ਹੈ। ਇਹ ਫਿਲਮਾਂ ਦੀਆਂ ਕਹਾਣੀਆਂ ਹੋਣਗੀਆਂ ਕਿ ਕਿਸੇ ਦੇ ਮਰ ਗਏ ਤੇ ਵੀ ਕੋਈ ਰੋਣ ਦੇ ਥਾਂ ਗਾ ਰਿਹਾ ਹੈ। ਦਰਅਸਲ ਕਿਸੇ ਸਿਆਣੇ ਦਾ ਕਥਨ ਹੈ, ਬਿਨਾਂ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ ਤੇ ਰੋਣੇ ਗਮਾਂ ਦੇ ਬਾਝ ਨਾ ਰੋਏ ਜਾਂਦੇ। ਜਦੋਂ ਕੋਈ ਦੁਖਦਾਈ ਘਟਨਾ ਹੈ, ਇਨਸਾਨ ਗਾਉਂਦਾ ਨਹੀਂ, ਰੋਂਦਾ ਹੈ। ਜਿੱਥੇ ਸੁੱਖ ਆਨੰਦ ਜਿੰਨਾ ਬਣਦਾ ਜਾਏ, ਇਹ ਕੁਦਰਤੀ ਗੱਲ ਹੈ ਕਿ ਉੱਥੇ ਓਨਾ ਸੰਗੀਤਮਈ ਮਾਹੌਲ ਬਣਦਾ ਜਾਏਗਾ। ਹੇ ਪ੍ਰਭੂ, ਤੇਰੇ ਘਰ ਦੇ ਆਨੰਦ ਦੀ ਚਰਚਾ ਮੈਂ ਕੀ ਕਰਾਂ? ਅਨੇਕ ਪ੍ਰਕਾਰ ਦੇ ਅਨੇਕਾਂ ਨਾਦ ਸਾਜ਼ ਵੱਜ ਰਹੇ ਹਨ।
ਤੇ ਕਿੰਨੇ ਹੀ ਉਹਨਾਂ ਨੂੰ ਵਜਾਉਣ ਵਾਲੇ ਨੇ। ਸੱਚ ਤਾਂ ਇਹ ਹੈ, ਪੂਰੀ ਕੁਦਰਤ ਤੇਰੇ ਹੀ ਗੁਣ ਗਾ ਰਹੀ ਹੈ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਉਸਾਜ਼ ਜ਼ਿੰਦੇ ਸਾਜ਼ ਵਜਾਉਣ ਵਾਲਿਆਂ ਦੀ ਵੀ ਕਮੀ ਨਹੀਂ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਥਾਟਾਂ ਤੇ ਰਾਗਾਂ ਦੀ ਗਿਣਤੀ ਹੋਵੇਗੀ ਇਸ ਸੰਸਾਰ ਵਿੱਚ, ਪਰ ਕਿੰਨੇ ਰਾਗ ਤੇ ਕਿੰਨੇ ਗਵੱਈਏ ਤੇ ਕਿੰਨੀਆਂ ਪਰੀਆਂ ਗਾਇਨ ਕਰਨ ਵਾਲੀਆਂ। ਪਰੀ ਸ਼ਬਦ ਵੀ ਬੜਾ ਪਿਆਰਾ ਹੈ। ਇਹ ਪਰ ਤੋਂ ਬਣਿਆ ਹੈ, ਪਰ ਤੋਂ ਹੀ ਸ਼ਬਦ ਪਰਿੰਦਾ ਬਣਿਆ ਹੈ, ਜੋ ਉੱਚੀਆਂ ਉਡਾਰੀਆਂ ਲਾ ਸਕੇ। ਔਰਤ ਦੇ ਖੰਭ ਲੱਗੇ ਹੋਣ ਐਸੀ ਬਾਤ ਨਹੀਂ, ਉਸ ਦੀ ਸੁਰਤ ਦੀ ਉਡਾਰੀ ਇੰਨੀ ਉੱਚੀ ਹੋਵੇ ਨਿਰੰਕਾਰ ਤੱਕ ਰਸਾਈ ਪਹੁੰਚ ਬਣਾ ਲਵੇ। ਕਿੰਨੀਆਂ ਨੇ ਉਹ ਪਰੀਆਂ ਜੋ ਤੈਨੂੰ ਗਾ ਰਹੀਆਂ ਹਨ, ਕਿੰਨੇ ਰਾਗ ਗਾਇਨ ਕੀਤੇ ਜਾ ਰਹੇ ਹਨ ਤੇ ਕਿੰਨੇ ਗਾਉਣ ਵਾਲੇ ਗਵੱਈਏ ਹਨ। ਕੇਤੇ ਤੇਰੇ ਰਾਗ ਪਰੀ ਸਿਉ ਕਹੀਐ, ਕੇਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਹੇ ਪ੍ਰਭੂ, ਬੰਦਿਆਂ ਦੀ ਵੀ ਕੀ ਗੱਲ ਕਰਨੀ। ਜਦ ਮੈਂ ਤੈਨੂੰ ਗਾਉਣ ਵਾਲੇ, ਤੇਰੀ ਸਿਫਤ ਗਾਇਨ ਕਰਨ ਵਾਲਿਆਂ ਨੂੰ ਦੇਖਦਾ ਹਾਂ ਤਾਂ ਪਹਿਲੇ ਤਾਂ ਮੈਨੂੰ ਪੌਣ ਹੀ ਦਿਸਦੀ ਹੈ। ਇਹ ਸੱਚ ਹੈ ਕਿ ਪੌਣ ਨੂੰ ਕਦੀ ਕਿਸੇ ਨੇ ਡਿੱਠਾ ਨਹੀਂ, ਸਪਰਸ਼ ਕਰਦੀ ਹੈ ਤਾਂ ਸਾਨੂੰ ਪਤਾ ਲੱਗਦਾ ਹੈ, ਪਰ ਹੈ ਪੌਣ ਹਰ ਥਾਂ ਤੇ। ਇਸ ਪੌਣ ਵਿੱਚੋਂ ਗਾਉਣ ਦੀ ਆਵਾਜ਼ ਜੇ ਸੁਣੀ ਤਾਂ ਉਹ ਗੁਰੂ ਨਾਨਕ ਸੀ। ਇਸ ਦੀ ਸਰਸਰਾਹਟ ਵਿੱਚੋਂ ਵੀ ਨਿਰੰਕਾਰ ਦਾ ਸਿਮਰਨ ਸੁਣਾਈ ਦੇ ਜਾਵੇ, ਇਹ ਗੁਰੂ ਨਾਨਕ ਸਾਹਿਬ ਜੀ ਦੀ ਹੀ ਤੌਫੀਕ ਹੈ। ਹਜ਼ੂਰ ਕਹਿੰਦੇ ਨੇ, ਪੌਣ ਚੱਲਦੀ ਹੈ, ਇਸ ਦੀ ਸਰਸਰਾਹਟ ਅਕਾਰਣ ਨਹੀਂ, ਇਸ ਵਿੱਚ ਵੀ ਤੇਰੇ ਗੁਣ ਗਾਇਨ ਕੀਤੇ ਜਾ ਰਹੇ ਹਨ। ਪਾਣੀ ਚੱਲਦਾ ਹੈ, ਵਹਿੰਦਾ ਹੈ, ਉਹ ਤੇਰੇ ਤੱਕ ਪੁੱਜਣ ਦੀ ਇੱਕ ਖਬਰ ਵੀ ਦੇ ਰਿਹਾ ਹੈ ਕਿ ਪਾਣੀ ਜਦ ਵਹਿੰਦਾ ਹੈ ਨਿਵਾਣ ਵੱਲ ਨੂੰ ਜਾਂਦਾ ਹੈ, ਤੇ ਜਿੰਨਾ ਕੋਈ ਨੀਵਾਂ ਹੁੰਦਾ ਜਾਏ ਹੇ ਪ੍ਰਭੂ, ਓਨਾ ਤੇਰੇ ਨੇੜੇ ਹੋ ਜਾਂਦਾ ਹੈ। ਮੈਨੂੰ ਤਾਂ ਤੇਰੇ ਚੱਲ ਰਹੇ ਪਾਣੀ ਵਿੱਚੋਂ ਵੀ ਤੇਰੀ ਸਿਫਤ ਸਲਾਹ ਸੁਣਾਈ ਦਿੰਦੀ ਹੈ ਕਿ ਉਹ ਵੀ ਗਾ ਰਿਹਾ ਹੈ। ਅੱਜ ਦਾ ਵਿਗਿਆਨ ਵੀ ਮੰਨਦਾ ਹੈ ਕਿ ਪਾਣੀ ਅੰਦਰ ਜਾਨ ਹੈ। ਸਤਿਗੁਰੂ ਕਹਿੰਦੇ ਨੇ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਪਾਣੀ ਦੇ ਪਾਸ ਬੈਠ ਕੇ ਪਾਠ ਕਰੋਗੇ, ਤਾਸੀਰ ਬਦਲ ਜਾਏਗੀ। ਪਾਣੀ ਦੇ ਪਾਸ ਬੈਠ ਕੇ ਚੁਗਲੀਆਂ ਕਰੋਗੇ, ਉਹ ਪਾਣੀ ਕੋਈ ਪੀਵੇਗਾ, ਬਿਰਤੀ ਖਰਾਬ ਕਰੇਗਾ। ਉਸ ਵਿੱਚ ਉਹ ਤੱਤਵ, ਉਹ ਵਾਈਬ੍ਰੇਸ਼ਨ ਭਰ ਜਾਂਦੀ ਹੈ। ਪਰ ਹੇ ਪ੍ਰਭੂ, ਮੈਂ ਦੇਖਦਾ ਹਾਂ ਪਾਣੀ ਵੀ ਤੈਨੂੰ ਗਾ ਰਿਹਾ ਹੈ, ਪੌਣ ਵੀ ਗਾ ਰਹੀ ਹੈ, ਹੋਰ ਤਾਂ ਹੋਰ ਅੱਗ ਵੀ ਤੈਨੂੰ ਗਾ ਰਹੀ ਹੈ। ਬੈਸੰਤਰ ਤੇ ਧਰਮ ਰਾਜੇ ਤੋਂ ਡਰਦੇ ਨੇ ਲੇਖਾ ਕਰਦਾ ਹੈ, ਪਰ ਮੈਂ ਦੇਖਦਾ ਹਾਂ ਉਹ ਤੇਰੇ ਦਰਬਾਰ ਦਾ ਚਾਕਰ ਹੈ ਔਰ ਤੇਰਾ ਗਵੱਈਆ ਹੈ। ਤੇਰੇ ਦਰ ਤੇ ਬੈਠਾ ਉਹ ਵੀ ਤੇਰੀਆਂ ਹੀ ਸਿਫਤਾਂ ਗਾ ਰਿਹਾ ਹੈ। ਗਾਵੈ ਰਾਜਾ ਧਰਮ ਦੁਆਰੇ, ਰਾਜਾ ਧਰਮ, ਧਰਮ ਰਾਏ, ਦੁਆਰੇ ਤੇਰੇ ਤੇ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਚਿੱਤਰ ਤੇ ਗੁਪਤ ਪ੍ਰਾਚੀਨ ਸਮੇਂ ਤੋਂ ਲੋਕ ਆਖਦੇ ਰਹੇ ਨੇ ਮਨੁੱਖ ਦੇ ਮੋਢਿਆਂ ਤੇ ਬੈਠੇ ਨੇ, ਇੱਕ ਤੇ ਚਿੱਤਰ ਇੱਕ ਤੇ ਗੁਪਤ। ਜੋ ਦਿਖਾ ਕੇ ਕੰਮ ਕਰਦੇ ਹਾਂ, ਚੰਗੇ ਕੰਮ ਚਿੱਤਰ ਲਿਖਦਾ ਹੈ, ਗੁਪਤ ਜੋ ਹੈ ਉਹ ਗੁਪਤ ਲਿਖਦਾ ਹੈ ਮਾੜੇ ਕੰਮਾਂ ਨੂੰ। ਦਰਅਸਲ ਸੱਚਾਈ ਇਹ ਸੀ ਕਿ ਆਦਮੀ ਦਾ ਸੁਭਾਅ ਹੈ ਚੰਗੇ ਕੰਮ ਦਿਖਾ ਕੇ ਕਰਦਾ, ਚਿੱਤਰ ਬਣਾ ਕੇ ਲੋਕਾਂ ਤੱਕ ਪਹੁੰਚ ਜਾਏ ਖਬਰ, ਤੇ ਬੁਰੇ ਕਰਮ ਛੁਪਾ ਕੇ ਕਰਦਾ ਹੈ, ਗੁਪਤ ਕਰਦਾ ਹੈ। ਪਰ ਨਿਰੰਕਾਰ ਦੇ ਸਾਹਮਣੇ ਦੋਵੇਂ ਹੀ ਪ੍ਰਗਟ ਨੇ, ਉਸ ਪਾਸੋਂ ਕੁਝ ਛੁਪਾਇਆ ਨਹੀਂ ਜਾ ਸਕਦਾ। ਇਹ ਚਿੱਤਰ ਗੁਪਤ ਵੀ ਜੋ ਲੇਖਾ ਲਿਖਦੇ ਹਨ ਤੇ ਧਰਮਰਾਏ ਵਿਚਾਰ ਕਰਦਾ ਹੈ ਉਸ ਲੇਖੇ ਦੀ, ਉਹ ਵੀ ਗਾ ਤੈਨੂੰ ਹੀ ਰਹੇ ਹਨ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾਰੇ। ਚਾਹੇ ਉਹ ਸ਼ਿਵਜੀ ਹੈ, ਚਾਹੇ ਬ੍ਰਹਮਾ ਹੈ, ਚਾਹੇ ਦੇਵੀਆਂ ਹਨ, ਸਭ ਤੈਨੂੰ ਹੀ ਗਾਉਂਦੇ ਹੋਏ ਸੋਭਾ ਪਾਉਂਦੇ ਨੇ, ਤੇਰੇ ਹੀ ਸਵਾਰੇ ਹੋਏ ਨੇ। ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ। ਇੰਦਰ ਵਰਗੇ ਆਪਣੇ ਆਸਣਾਂ ਤੇ, ਇੰਦਰਾਸਣ, ਇੰਦਰ ਦਾ ਆਸਣ, ਉਸ ਤੇ ਬੈਠੇ ਹੋਏ ਦੇਵਤਿਆਂ ਸਮੇਤ, ਦੇਵਤਿਆਂ ਦਾ ਮੁਖੀ ਆਖਿਆ ਜਾਂਦਾ ਸੀ ਇੰਦਰ ਨੂੰ, ਸਭ ਤੈਨੂੰ ਹੀ ਗਾ ਰਹੇ ਹਨ। ਗਾਵਨ ਤੁਧਨੋ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋ ਸਾਧ ਵਿਚਾਰੇ।
ਸਾਧਨਾ ਵਿੱਚ ਪੁੱਗੇ ਹੋਏ, ਕਾਮਯਾਬ ਹੋ ਚੁੱਕੇ ਸਿੱਧ ਲੋਕ ਸਮਾਧੀਆਂ ਵਿੱਚ ਬੈਠੇ ਹੋਏ, ਉਹ ਵੀ ਤੇਰਾ ਹੀ ਜਸ ਉਚਾਰਨ ਕਰ ਰਹੇ ਹਨ, ਗਾ ਰਹੇ ਨੇ। ਸਮਾਧੀ ਵਿੱਚ ਵੀ ਤੇਰਾ ਹੀ ਭਜਨ ਚੱਲਦਾ ਹੈ ਤੇ ਸਾਧ ਸਾਧਨਾ ਕਰਨ ਵਾਲੇ ਜੇ ਕੋਈ ਵਿਚਾਰ ਕਰ ਰਹੇ ਹਨ, ਉਹ ਤੇਰੀ ਹੀ ਕਰਦੇ ਹਨ। ਗਾਵਨ ਤੁਧਨੋ ਜਤੀ ਸਤੀ ਸੰਤੋਖੀ, ਗਾਵਨ ਤੁਧਨੋ ਵੀਰ ਕਰਾਰੇ। ਚਾਹੇ ਉਹ ਜਤ ਦੀ ਸਾਧਨਾ ਕਰਨ ਵਾਲੇ ਹਨ, ਚਾਹੇ ਉਹ ਸਤੀ ਦਾਨੀ ਪੁਰਖ ਨੇ, ਸੰਤੋਖੀ ਪੁਰਖ ਨੇ, ਸਭ ਬਲਵਾਨ ਲੋਕ ਵੀ, ਤਕੜੇ ਤਕੜੇ ਬਲਵਾਨ ਬਲੀ ਰੂਪ, ਉਹ ਵੀ ਤੇਰਾ ਹੀ ਜਸ ਗਾਉਂਦੇ ਹਨ। ਗਾਵਨ ਤੁਧਨੋ ਪੰਡਿਤ ਪੜਨ ਰਖੀਸੁਰ, ਜੁਗ ਜੁਗ ਵੇਦਾਂ ਨਾਲੇ। ਪੰਡਿਤ ਵਿਦਵਾਨ ਲੋਕ, ਰਿਖੀ ਜਨ ਜੋ ਪੜ੍ਹਦੇ ਤੇ ਵਿਚਾਰਦੇ ਹਨ, ਉਹ ਵੇਦਾਂ ਸਮੇਤ, ਵੇਦ ਵਿਦ ਤੋਂ ਬਣਿਆ ਸ਼ਬਦ ਹੈ, ਇੱਥੋਂ ਹੀ ਸ਼ਬਦ ਵਿੱਦਿਆ ਬਣਿਆ ਹੈ। ਇਸ ਦਾ ਅਰਥ ਹੈ ਗਿਆਨ। ਗਿਆਨ ਦੇ ਗ੍ਰੰਥਾਂ ਨੂੰ ਲਿਖਣ ਵਾਲੇ, ਪੜ੍ਹਨ ਵਾਲੇ, ਵਿਚਾਰਨ ਵਾਲੇ ਸਭ ਤੇਰੀ ਸਿਫਤ ਗਾ ਰਹੇ ਹਨ। ਗਾਵਨ ਤੁਧਨੋ ਮੋਹਣੀਆਂ ਮਨ ਮੋਹਨ, ਸੁਰਗ ਮੱਛ ਪਇਆਲੇ। ਮਨ ਨੂੰ ਮੋਹ ਲੈਣ ਵਾਲੀਆਂ ਇਸਤਰੀਆਂ ਵੀ ਤੈਨੂੰ ਹੀ ਗਾਉਂਦੀਆਂ ਹਨ। ਚਾਹੇ ਸੁਰਗ ਹੈ, ਚਾਹੇ ਮਾਤ ਲੋਕ ਹੈ, ਚਾਹੇ ਪਾਤਾਲ ਲੋਕ ਹੈ, ਸਭ ਜੀਵ ਤੇਰੀ ਹੀ ਸਿਫਤ ਗਾਉਂਦੇ ਹਨ। ਆਪ ਗਾਉਣ ਦੀ ਜਾਚ ਆ ਜਾਏ ਤਾਂ ਦੂਜਿਆਂ ਵਿੱਚੋਂ ਵੀ ਸੁਣਾਈ ਦੇਣ ਲੱਗ ਪੈਂਦਾ ਹੈ। ਗਾਵਨ ਤੁਧਨੋ ਰਤਨ ਉਪਾਏ ਤੇਰੇ 68 ਤੀਰਥ ਨਾਲੇ। 68 ਤੀਰਥਾਂ ਸਮੇਤ ਤੇਰੇ ਪੈਦਾ ਕੀਤੇ ਹੋਏ ਅਮੋਲਕ ਰਤਨ ਵੀ ਤੈਨੂੰ ਹੀ ਗਾਉਂਦੇ ਹਨ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਜੋਧੇ ਮਹਾਬਲੀ ਬਲਵਾਨ ਸੂਰਬੀਰ, ਚਾਰੇ ਖਾਣੀਆਂ ਦੇ ਅੰਡਜ ਜੇਰਜ ਸੇਤਜ ਉਤਭੁਜ ਦੇ ਜੀਵ ਤੇਰਾ ਹੀ ਜਸ ਗਾਇਨ ਕਰ ਰਹੇ ਹਨ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਜਿੰਨੇ ਵੀ ਟੁਕੜੇ ਨੇ, ਦੀਪ ਨੇ, ਪਾਤਾਲ ਨੇ, ਚਾਹੇ ਦੇਸ਼ ਨੇ, ਬ੍ਰਹਮੰਡ ਨੇ, ਸਾਰੇ ਹੀ ਤੇਰੇ ਧਾਰਨ ਕੀਤੇ ਹੋਏ, ਤੇਰੇ ਟਿਕਾਏ ਤੈਨੂੰ ਗਾ ਰਹੇ ਹਨ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਪਰ ਹੇ ਪ੍ਰਭੂ, ਤੇਰੀ ਕਿਰਪਾ ਹੀ ਹੈ ਜੇ ਕੋਈ ਤੈਨੂੰ ਗਾ ਰਿਹਾ ਹੈ। ਜੋ ਤੈਨੂੰ ਭਾ ਗਏ, ਉਹਨਾਂ ਦਾ ਗਾਉਣਾ ਸਫਲਾ ਹੈ। ਉਹੀ ਤੈਨੂੰ ਗਾ ਰਹੇ ਨੇ ਜੋ ਤੈਨੂੰ ਭਾ ਰਹੇ ਨੇ। ਰਤੇ ਹੋਏ ਤੇਰੇ ਰੰਗ ਵਿੱਚ ਭਗਤ ਰਸੀਏ ਲੋਕ ਤੇਰੇ ਰਸ ਵਿੱਚ ਮਗਨ ਹੋ ਕੇ ਗਾਉਂਦੇ ਹਨ। ਹੋਰ ਕੇਤੇ ਤੁਧਨੋ ਗਾਵਨ, ਸੇ ਮੈਂ ਚਿੱਤ ਨ ਆਵਨ, ਨਾਨਕ ਕਿਆ ਵਿਚਾਰੇ। ਹੋਰ ਕਿੰਨੇ ਕੁ ਤੈਨੂੰ ਗਾ ਰਹੇ ਹਨ, ਉਹ ਤਾਂ ਮੇਰੇ ਚੇਤੇ ਵਿੱਚ ਵੀ ਨਹੀਂ ਆਉਂਦੇ, ਮੇਰੀ ਯਾਦ ਵਿੱਚ ਨਹੀਂ ਆ ਰਹੇ। ਪਸਾਰਾ ਅਥਾਹ ਹੈ, ਮੈਂ ਜਿੰਨੀ ਕੁ ਚਰਚਾ ਕੀਤੀ ਹੈ ਇਹ ਬਿਲਕੁਲ ਥੋੜ੍ਹੀ ਹੈ। ਹੋਰ ਕਿੰਨੇ ਕੁ ਤੈਨੂੰ ਗਾ ਰਹੇ ਹਨ, ਮੇਰੀ ਸਮਝ ਵਿੱਚ ਨਹੀਂ ਆਉਂਦੇ, ਮੇਰੇ ਚੇਤੇ ਵਿੱਚ ਨਹੀਂ ਆਉਂਦੇ। ਮੈਂ ਨਾਨਕ ਤੇਰੀ ਕੀ ਵਿਚਾਰ ਕਰਾਂ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਉਹ ਨਿਰੰਕਾਰ ਸਦਾ ਅਟਲ ਹੈ, ਸਦਾ ਮਾਲਕ ਹੈ। ਉਹ ਹੈ ਵੀ, ਹੋਏਗਾ ਵੀ, ਉਸ ਦੀ ਸਿਫਤ ਵੀ ਸਦਾ ਰਹੇਗੀ, ਅੱਜ ਵੀ ਹੈ, ਅਗਾਂਹ ਵੀ ਰਹੇਗੀ। ਮਾਲਕ ਉਹੀ ਹੈ। ਹੈ ਵੀ ਹੋਸੀ, ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਰਚਨਾ ਬਣਦੀ ਮਿਟਦੀ ਰਹਿੰਦੀ ਹੈ, ਉਸ ਦਾ ਖੇਡ ਹੈ, ਪਰ ਰਚਨਹਾਰ ਹੁਣ ਵੀ ਹੈ, ਪਹਿਲਾਂ ਵੀ ਸੀ, ਅਗਾਂਹ ਵੀ ਰਹੇਗਾ, ਜਿਸ ਨੇ ਇਹ ਰਚਨਾ ਰਚੀ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਜਿਸ ਨੇ ਤਰ੍ਹਾਂ ਤਰ੍ਹਾਂ ਦੀਆਂ ਜਿਨਸਾਂ ਦੇ ਜੀਵ ਜੰਤੂ ਪ੍ਰਕਿਰਤੀ ਪੈਦਾ ਕਰਕੇ ਇਹ ਮਾਇਆ ਪੈਦਾ ਕਰ ਦਿੱਤੀ ਹੈ, ਇਹ ਖੇਡ ਉਸ ਦਾ ਹੈ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਉਹ ਰਚ ਰਚ ਕੇ ਇਸ ਖੇਲ ਨੂੰ ਚਲਾ ਕੇ ਆਪਣੇ ਕੀਤੇ ਨੂੰ ਆਪ ਹੀ ਦੇਖ ਕੇ ਪ੍ਰਸੰਨ ਹੋ ਰਿਹਾ ਹੈ। ਜਿਵੇਂ ਉਸ ਦੀ ਸੋਭਾ ਹੈ ਉਹ ਫੈਲਾ ਰਿਹਾ ਹੈ, ਖੇਡ ਉਸ ਦਾ ਹੈ। ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਜੋ ਉਸ ਨਿਰੰਕਾਰ ਨੂੰ, ਹੁਣ ਸਾਨੂੰ ਰੱਬ ਨਾਲ ਗੱਲ ਕਰਦੇ ਕਰਦੇ ਸਾਡਾ ਧਿਆਨ ਵੀ ਜੋੜ ਰਹੇ ਨੇ ਗੁਰੂ ਨਾਨਕ ਸਾਹਿਬ। ਕਹਿੰਦੇ ਨੇ ਉਹ ਨਿਰੰਕਾਰ ਉਹੀ ਕੁਝ ਕਰਦਾ ਹੈ ਜੋ ਉਸ ਨੂੰ ਚੰਗਾ ਲੱਗਦਾ ਹੈ। ਉਸ ਦੀ ਰਜ਼ਾ ਨੂੰ ਅਸੀਂ ਭਾਣਾ ਆਖਦੇ ਹਾਂ। ਭਾਣੇ ਦਾ ਮਤਲਬ ਹੈ ਭਾਉਂਦਾ ਹੈ। ਜੋ ਉਸ ਨੂੰ ਭਾਉਂਦਾ ਹੈ, ਐ ਇਨਸਾਨ ਤੈਨੂੰ ਵੀ ਭਾ ਜਾਏ, ਤੈਨੂੰ ਵੀ ਚੰਗਾ ਲੱਗੇ। ਹੋਣਾ ਉਹੀ ਹੈ, ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਉਸ ਦੇ ਉੱਪਰ ਕੋਈ ਐਸਾ ਥੋੜ੍ਹੀ ਹੈ ਕਿ ਹੁਕਮ ਚਲਾ ਲਏਗਾ ਕਿ ਇਉਂ ਨਹੀਂ, ਇੰਜ ਕਰ। ਵਜੀਦ ਨੇ ਆਖਿਆ ਹੈ, ਮੂਰਖ ਨੂੰ ਅਸਵਾਰੀ ਹਾਥੀ ਘੋੜਿਆਂ, ਪੰਡਤ ਪੈਰ ਪਿਆਦੇ ਪਾਟੇ ਜੋੜਿਆਂ, ਕਰਦੇ ਸੁਘੜ ਮਜ਼ੂਰੀ ਮੂਰਖ ਦੇ ਜਾਏ ਘਰ, ਵਜੀਦਾ ਕੌਣ ਸਾਹਿਬ ਨੂੰ ਆਖੇ ਐਉਂ ਨਹੀਂ ਇੰਜ ਕਰ। ਮਾਲਕ ਜੋ ਕਰਦਾ ਹੈ ਉਸ ਦੀ ਰਜ਼ਾ ਹੈ ਔਰ ਉਸ ਵਿੱਚ ਕੋਈ ਭਲਾ ਹੈ। ਉਸ ਦੇ ਉੱਪਰ ਕਿਸੇ ਦਾ ਕੋਈ ਹੁਕਮ ਨਹੀਂ।
ਇਕਨਾ ਨੂੰ ਘਿਓ ਖੰਡ ਨ ਮੈਦਾ ਭਾਵਈ, ਬਹੁਤੀ ਬਹੁਤੀ ਮਾਇਆ ਚਲਦੀ ਆਵਈ। ਇਕਨਾ ਨਾਹੀ ਸਾਗ ਅਲੂਣਾ ਪੇਟ ਭਰ, ਵਜੀਦਾ ਕੌਣ ਸਾਹਿਬ ਨੂੰ ਆਖੇ, ਐਉ ਨਹੀਂ ਅੰਜ ਕਰ। ਉਸ ਦੇ ਉੱਪਰ ਕਿਸੇ ਦਾ ਕੋਈ ਹੁਕਮ ਨਹੀਂ, ਉਹ ਆਪਣਾ ਹੁਕਮ ਆਪ ਚਲਾਉਣ ਵਾਲਾ ਹੈ, ਜੋ ਉਸ ਨੂੰ ਭਾਉਂਦਾ ਹੈ। ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ ਨਾਨਕ ਰਹਿਣ ਰਜ਼ਾਈ। ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਸ਼ਾਹਾਂ ਦਾ ਪਾਤਸ਼ਾਹ ਹੈ, ਸਭਨਾਂ ਦਾ ਮਾਲਕ ਹੈ, ਸਾਹਿਬ ਹੈ। ਉਸ ਦੀ ਰਜ਼ਾ ਵਿੱਚ ਰਹਿਣਾ ਹੀ ਅਸਲੀ ਧਰਮ ਹੈ। ਸਾਰੇ ਸਬਕ ਲਈਏ, ਉਸ ਦੇ ਦਰਬਾਰ ਵੱਲ ਸੁਰਤ ਜੋੜੀਏ ਤਾਂ ਆਨੰਦ ਹੀ ਆਨੰਦ ਦਾ ਪ੍ਰਭਾਵ ਸਾਡੀ ਜ਼ਿੰਦਗੀ ਵਿੱਚ ਵੀ ਵਰਸੇਗਾ। ਇਹ ਜਾਣ ਲਈਏ ਉਸ ਦੀ ਰਜ਼ਾ ਤੋਂ ਬਗੈਰ ਕੁਝ ਹੋਣਾ ਨਹੀਂ, ਤੇ ਜੋ ਉਸ ਨੂੰ ਭਾਉਂਦਾ ਹੈ ਉਸ ਨੂੰ ਅਸੀਂ ਵੀ ਭਲਾ ਕਰਕੇ ਮੰਨ ਲਈਏ। ਸੁਰਤ ਜੋੜਨ ਦੀ ਜ਼ਰੂਰਤ ਹੈ। ਇਹ ਪੌਣ ਵੀ ਗਾਉਂਦੀ ਸੁਣ ਪਏਗੀ, ਪਾਣੀ ਵੀ ਗਾਉਂਦਾ ਸੁਣ ਪਏਗਾ। ਪੂਰੀ ਕਾਇਨਾਤ ਵਿੱਚੋਂ ਰੱਬੀ ਸੰਗੀਤ ਸੁਣ ਸਕਦੇ ਹੋ, ਪਰ ਸਰੋਤੇ ਬਣਨ ਦੀ ਜ਼ਰੂਰਤ ਹੈ, ਤੇ ਸਰੋਤੇ ਬਣਨ ਵਾਸਤੇ ਜ਼ਰੂਰਤ ਕੇਵਲ ਕੰਨਾਂ ਦੀ ਨਹੀਂ, ਸੁਰਤ ਦੀ ਹੈ। ਸੁਰਤ ਟਿਕਾਉਣ ਵਾਲਾ ਮਨੁੱਖ ਬਣ ਜਾਏ, ਦੁਨੀਆ ਹੀ ਬਦਲ ਜਾਂਦੀ ਹੈ। ਵਾਹਿਗੁਰੂ ਕਿਰਪਾ ਕਰੇ ਅਸੀਂ ਗੁਰੂ ਕਾ ਉਪਦੇਸ਼ ਕਮਾ ਸਕੀਏ। ਬਹੁਤ ਸੰਖੇਪ ਵਿੱਚ ਵਿਚਾਰ ਕੀਤੀ ਗਈ ਹੈ, ਕਿਉਂਕਿ ਜਪਜੀ ਸਾਹਿਬ ਦੇ ਅੰਦਰ ਵੀ ਇਹੀ ਪੌੜੀ ਪਹਿਲੇ ਆਪਾਂ ਵਿਚਾਰ ਚੁੱਕੇ ਹਾਂ। ਇਸ ਤੋਂ ਅਗਲੇ ਸ਼ਬਦ ਦੀ ਵਿਚਾਰ ਅਗਲੇ ਐਪੀਸੋਡ ਵਿੱਚ ਕਰਾਂਗੇ। ਭੁੱਲਾਂ ਗਲਤੀਆਂ ਖਿਮਾ ਕਰ ਦੇਣੀਆਂ। ਪਿਆਰ ਸਹਿਤ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।